ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਮੇਰੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਮੇਰੇ ਸਤਿਗੁਰ ਨੇ ਕਾਜ ਸਵਾਰੇ।
ਓ ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਓ ਨਾਮ ਜਪਣ ਨੂੰ ਜੀਭਾ ਦਿੱਤੀ, ਦੀਦ ਕਰਨ ਨੂੰ ਅੱਖੀਆਂ।
ਨਾਮ ਜਪਣ ਨੂੰ ਜੀਭਾ ਦਿੱਤੀ, ਦੀਦ ਕਰਨ ਨੂੰ ਅੱਖੀਆਂ।
ਓ ਨਾਮ ਜਪਣ ਨੂੰ ਜੀਭਾ ਦਿੱਤੀ, ਦੀਦ ਕਰਨ ਨੂੰ ਅੱਖੀਆਂ।
ਨਾਮ ਜਪਣ ਨੂੰ ਜੀਭਾ ਦਿੱਤੀ, ਦੀਦ ਕਰਨ ਨੂੰ ਅੱਖੀਆਂ।
ਓ ਐਨਾ ਮੈਨੂੰ ਦਿੱਤਾ ਸਤਿਗੁਰ, ਥੋੜਾ ਨਾ ਕੋਈ ਰੱਖੀਆਂ।
ਇੰਨਾ ਮੈਨੂੰ ਦਿੱਤਾ ਸਤਿਗੁਰ, ਥੋੜਾ ਨਾ ਕੋਈ ਰੱਖੀਆਂ।
ਓ ਐਨਾ ਮੈਨੂੰ ਦਿੱਤਾ ਸਤਿਗੁਰ, ਥੋੜਾ ਨਾ ਕੋਈ ਰੱਖੀਆਂ।
ਇੰਨਾ ਮੈਨੂੰ ਦਿੱਤਾ ਸਤਿਗੁਰ, ਥੋੜਾ ਨਾ ਕੋਈ ਰੱਖੀਆਂ।
ਉਹ ਝੋਲੀ ਵਿੱਚ ਪਾਏ ਦੁਨੀਆ ਦੇ ਸੁੱਖ ਸਾਰੇ, ਵੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਮੇਰੇ ਸਤਿਗੁਰ ਤੋਂ ਜਾਵਾਂ ਬਲਹਾਰੇ, ਮੇਰੇ ਸਤਿਗੁਰ ਤੋਂ ਜਾਵਾਂ ਬਲਹਾਰੇ।
ਹੋ ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਮੇਰੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਮੇਰੇ ਸਤਿਗੁਰ ਤੋਂ ਜਾਵਾਂ ਬਲਹਾਰੇ, ਮੇਰੇ ਸਤਿਗੁਰ ਨੇ ਕਾਜ ਸਵਾਰੇ।
ਓ ਮੈਂ ਬਲਿਹਾਰੇ, ਓ ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਉਹ ਸੰਗ ਮੇਰੇ ਹੋਏ ਸਹਾਈ ਜਦੋਂ ਦਾ ਲੜ ਮੈਂ ਫੜਿਆ। ਅੰਗ ਸੰਗ ਮੇਰੇ
ਹੋਏ ਸਹਾਈ ਜਦੋਂ ਦਾ ਲੜ ਮੈਂ ਫੜਿਆ।
ਉਹ ਅੰਗ ਸੰਗ ਮੇਰੇ ਹੋਏ ਸਹਾਈ ਜਦੋਂ ਦਾ ਲੜ ਮੈਂ ਫੜਿਆ।
ਅੰਗ ਸੰਗ ਮੇਰੇ ਹੋਏ ਸਹਾਈ ਜਦੋਂ ਦਾ ਲੜ ਮੈਂ ਫੜਿਆ।
ਉਹੀ ਮਿਹਰ ਦਿਆਂ ਦੇ ਨਾਲ ਮੇਰਾ ਨਾ ਕੰਮ ਕੋਈ ਅੜਿਆ।
ਉਹਦੀ ਮਿਹਰ ਗੁਰਾਂ ਦੇ ਨਾਲ ਮੇਰਾ ਨਾ ਕੰਮ ਕੋਈ ਅੜਿਆ।
ਉਹਦੀ ਮਿਹਰ ਦਿਆਂ ਨਾਲ ਮੇਰਾ ਕੰਮ ਨਾ ਕੋਈ ਅੜਿਆ।
ਉਹਦੀ ਦਇਆ ਮਿਹਰ ਦੇ ਨਾਲ ਮੇਰਾ ਕੰਮ ਨਾ ਅੜਿਆ।
ਉਹ ਮੈਂ ਝੂਠ ਨਾ ਬੋਲਾਂ ਨੇ, ਲੱਗੇ ਪਏ ਨੇ ਨਜ਼ਾਰੇ, ਮੇਰੇ ਕਾਂਚੀ ਵਾਲੇ ਨੇ ਤੇਰੇ ਕਾਜ ਸਵਾਰੇ। ਮੈਂ ਬਲਿਹਾਰੇ
ਬਲਿਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਓ ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਮੇਰੇ ਪ੍ਰੀਤਮ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਮੇਰੇ ਪ੍ਰੀਤਮ ਨੇ ਕਾਜ ਸਵਾਰੇ।
ਓ ਮੈਂ ਬਲਿਹਾਰੇ, ਓ ਮੈਂ ਬਲਿਹਾਰੇ, ਓ ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਕਾਂਚੀ ਵਾਲੇ ਨੇ ਮੇਰੇ ਕਾਜ ਸਵਾਰੇ।
ਉਹ ਜੋ ਵੀ ਹਾਂ ਮੈਂ ਸਤਿਗੁਰ ਕਰਕੇ ਉਹਦੇ ਹੀ ਗੁਣ ਗਾਵਾਂ।
ਜੋ ਵੀ ਮੈਂ ਸਤਿਗੁਰ ਕਰਕੇ ਉਹਦੇ ਹੀ ਗੁਣ ਗਾਵਾਂ।
ਉਹ ਜੋ ਵੀ ਹਾਂ ਮੈਂ ਸਤਿਗੁਰ ਕਰਕੇ ਉਹਦੇ ਹੀ ਗੁਣ ਗਾਵਾਂ।
ਜੋ ਵੀ ਹਾਂ ਮੈਂ ਸਤਿਗੁਰ ਕਰਕੇ ਉਹਦੇ ਹੀ ਗੁਣ ਗਾਵਾਂ।
ਉਹ ਸੋਨੂ ਮੋਨੋ ਵਾਲੀਆ ਸਤਿਗੁਰ ਤੇਰੀਆਂ ਤੱਕਦਾ ਰਾਵਾਂ।
ਵਾਲੀਆਂ ਸਤਿਗੁਰ ਤੇਰੀਆਂ ਤੱਕਦੀਆਂ ਰਾਵਾਂ।
ਉਹ ਨਾਲ ਜੋਗੀ ਦੇ ਨੇ ਰਲ ਗਾਉਂਦੇ ਸਾਰੇ, ਮੇਰੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਜਾਵਾਂ ਬਲਹਾਰੇ, ਮੇਰੇ ਸਤਿਗੁਰ ਨੇ ਕਾਜ ਸਵਾਰੇ।
ਮੈਂ ਬਲਿਹਾਰੇ ਜਾਵਾਂ ਬਲਿਹਾਰੇ, ਮੇਰੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਮੈਂ ਬਲਹਾਰੇ ਮੈਂ ਜਾਵਾਂ ਬਲਹਾਰੇ, ਮੇਰੇ ਸਤਿਗੁਰ ਨੇ ਮੇਰੇ ਕਾਜ ਸਵਾਰੇ।
ਜੈਕਾਰਾ ਕਾਂਚੀ ਵਾਲੇ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।